ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਪਿਓਰ ਬਰਬਰੀ ਦਾ ਸਟੱਫ ਆਊਗਾ ਜੀ। ਆਲ ਓਵਰ ਸੂਟ ਹੈ ਜੀ ਸਾਰੇ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਪ੍ਰੀਮੀਅਮ ਰੇਂਜ ਹੈ ਜੀ। ਇੰਨਾ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਲਾਈਟ weight ਤੇ ਬਹੁਤ ਹੀ ਪਿਆਰਾ ਸਟੱਫ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਕਲਰ ਦੀ, ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਪਿਓਰ ਬਰਬਰੀ ਆਊਗੀ ਜੀ। ਪੰਜ ਮੀਟਰ ਦਾ ਸੂਟ ਆਊਗਾ ਜੀ ਆਲ ਓਵਰ। ਜੇ ਕਿਸੇ ਭੈਣ ਨੇ ਕੱਲੀ ਸ਼ਰਟ ਦਾ ਫੈਬਰਿਕ ਲੈਣਾ ਤਾਂ ਨਾਲ ਬਾਟਮ ਮੈਚਿੰਗ ਕਰਵਾਉਣੀ ਹੈ ਤਾਂ ਉਹ ਵੀ ਹੋ ਜੂਗੀ ਜੀ, ਤੇ ਜੇ ਤੁਸੀਂ ਆਲ ਓਵਰ ਸੂਟ ਲੈਣਾ ਤਾਂ ਉਹ ਵੀ ਮਿਲ ਜੂਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਸਟੱਫ ਹੈ ਜੀ। ਇਹ ਸਟੱਫ ਬਹੁਤ ਹੀ ਜ਼ਿਆਦਾ ਲਾਈਟ weight ਹੁੰਦਾ ਹੈ ਜੀ। ਜੇ ਕਿਸੇ ਭੈਣ ਨੇ ਨਾਲ ਬਾਟਮ ਮੈਚਿੰਗ ਕਰਵਾਉਣੀ ਹੈ ਤਾਂ ਆਪਾਂ ਉਹ ਵੀ ਕਰਕੇ ਦੇ ਦਾਂਗੇ ਜੀ। ਜੇ ਕਿਸੇ ਭੈਣ ਨੇ ਉੱਪਰ ਵਰਕ ਕਰਵਾਉਣਾ ਤਾਂ ਆਪਾਂ ਤੁਹਾਨੂੰ ਉਹ ਵੀ ਕਰਕੇ ਦੇ ਦਾਂਗੇ ਜੀ। ਤੁਸੀਂ ਜਿਸ ਤਰ੍ਹਾਂ ਦਾ ਵਰਕ ਕਹੋਗੇ, ਜਿਸ ਤਰ੍ਹਾਂ ਦੀ ਬਾਟਮ ਇਹਦੇ ਨਾਲ ਮੈਚਿੰਗ ਕਰਵਾਉਣੀ ਹੈ, ਤੁਸੀਂ ਸਾਨੂੰ ਕੰਟੈਕਟ ਕਰਕੇ ਦੱਸ ਸਕਦੇ ਹੋ ਜੀ। ਸਾਡਾ WhatsApp number ਉੱਪਰ ਚੱਲ ਰਿਹਾ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਆਰਡਰ ਕਰਨਾ ਹੋਵੇ ਤਾਂ ਸਕਰੀਨਸ਼ਾਟ ਭੇਜ ਕੇ ਸਾਨੂੰ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ, ਤੇ ਪਲੀਜ਼ ਜ਼ਰੂਰ ਦੱਸਿਆ ਕਰੋ ਵੀ ਆਪਣੀਆਂ ਵੀਡੀਓਜ਼ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ। ਬਹੁਤ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਕਲਰ ਹੈ ਜੀ ਇਹਨਾਂ ਦੇ। ਕੋਈ ਇਹ ਕੱਪੜਾ ਨਹੀਂ ਖਰਾਬ ਹੁੰਦਾ ਜੀ, ਨਾ ਇਹਨਾਂ ਦੇ ਕਲਰ ਖਰਾਬ ਹੋਣਾ। ਇੰਨਾ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ, ਬਹੁਤ ਹੀ ਜ਼ਿਆਦਾ ਪਿਆਰਾ ਤੇ ਬਹੁਤ ਹੀ ਲਾਈਟ weight ਜਿਹਾ ਇਹ ਸਟੱਫ ਹੈ ਜੀ। ਬਹੁਤ ਪਿਆਰਾ ਸਟੱਫ ਹੈ, ਬਿਲਕੁਲ ਨਿਊ ਕਲੈਕਸ਼ਨ ਹੈ ਜੀ। ਸਾਰੇ ਡਿਜ਼ਾਈਨ ਨਵੇਂ ਹੈ ਜੀ, ਕੋਈ ਵੀ ਪ੍ਰਿੰਟ ਪੁਰਾਣਾ ਨਹੀਂ ਹੈ, ਸਾਰੇ ਪ੍ਰਿੰਟ ਨਵੇਂ ਹੈ ਤੇ ਸਾਰੀ ਡਿਜ਼ਾਈਨਿੰਗ ਨਵੀਂ ਹੈ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਆਲ ਓਵਰ ਸੂਟ ਦਾ ਪ੍ਰਾਈਸ ਬਾਈ ਸੌ ਹੈ ਜੀ। ਜੇ ਤੁਸੀਂ ਮੈਚਿੰਗ ਨਾਲ ਲੈਣਾ ਤਾਂ ਸਾਢੇ ਪੰਦਰਾਂ ਸੌ ਦਾ ਇਹ ਸੂਟ ਪਊਗਾ ਜੀ ਤੁਹਾਨੂੰ। ਤੇ ਬਹੁਤ ਸੋਹਣਾ ਸਟੱਫ ਹੈ ਜੀ, ਫ੍ਰੀ ਸ਼ਿਪਿੰਗ ਹੈ। ਤੁਸੀਂ ਕੋਈ ਵੀ ਸੂਟ ਫਟਾਫਟ ਆਰਡਰ ਕਰ ਸਕਦੇ ਹੋ ਜੀ। ਆਪਣੀ ਆਲ ਓਵਰ ਇੰਡੀਆ ਦੇ ਵਿੱਚ ਡਿਲੀਵਰੀ ਹੈ ਜੀ। ਤੁਸੀਂ ਕਿਤੇ ਵੀ ਆਪਣੇ ਤੋਂ ਸੂਟ ਮੰਗਵਾ ਸਕਦੇ ਹੋ। ਤੇ ਕਿਸੇ ਵੀ ਤਰ੍ਹਾਂ ਦੀ ਕੋਈ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਤੋਂ ਹਰ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਿਲਾਈ ਬਾਰੇ, ਕਢਾਈ ਬਾਰੇ ਕੋਈ ਕੋਈ ਵੀ ਚੀਜ਼ ਤੁਸੀਂ ਪੁੱਛਣੀ ਹੋਵੇ ਤਾਂ ਸਾਡੇ ਤੋਂ ਪੁੱਛ ਸਕਦੇ ਹੋ। ਇਹ ਸਾਰੇ ਆਲ ਓਵਰ ਸੂਟ ਆਉਣਗੇ ਜੀ, ਤੇ ਵਿੱਚ ਆਪਾਂ ਕੁਝ ਮੈਚਿੰਗਾਂ ਕਰਕੇ ਵੀ ਸੂਟ ਤੁਹਾਨੂੰ ਦਿਖਾਏ ਆ ਜੀ, ਵੀ ਮੈਚਿੰਗ ਨਾਲ ਇਸ ਤਰ੍ਹਾਂ ਲੱਗਣਗੇ ਜੀ। ਬਹੁਤ ਹੀ ਪਿਆਰਾ ਸਟੱਫ ਹੈ ਜੀ ਇਹ। ਤੁਸੀਂ ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਧੰਨਵਾਦ ਜੀ।